ਆਹ ਮੇਰੇ ਇੰਟਰਵਿਊ ਲੈ ਲੇ। ਜਾ ਜਾ। ਆਹ। ਆਹ। ਬਹੁਤ ਬਹੁਤ ਸਾਡੀ। ਭਾਈ ਬਹੁਤ ਬਹੁਤ। ਤੇ ਕਿਵੇਂ ਦਾ ਹਾਲਾਤ ਨੇ ਪਣੀ ਦੇ ਇਸ ਵੇਲੇ? ਸੇਰੇ ਨੂੰ ਫੋਨ ਆਇਆ ਕੋਈ 7 ਵਜੇ ਨਾਲ ਤੇ ਗੱਡੀ ਟਗੀ ਆ ਨਾਲੇ ਆਉਂਦੀ ਸੀ। ਤੇ ਰਿਸ਼ਤੇਦਾਰ ਇੱਥੇ ਉੱਦੋਲੀ ਆ। ਤੇ ਕਹਿੰਦੇ ਗੱਡੀ ਵੇਖਿਆ ਪੱਛੇ ਕਹਿੰਦੇ ਬੰਦੇ ਭੱਜ ਗਏ ਉਧਾ। ਤੇ ਇੱਥੇ ਸਰਕਟ ਟੁੱਟੀ ਨਾਲ ਨਾਲੇ ਦੇ ਉਹ ਗੱਡੀ ਰਾਤ ਹੀ ਟਗੀ ਆ। ਬੰਦੇ ਤਾਂ ਭੱਜ ਗਏ। ਪਤਾ ਹੈ ਕਿੰਨੇ ਜਨੇ ਸਵਾਰਸੀ ਗੱਡੀ ਜੇ ਪਤਾ ਨਹੀਂ ਕਿੰਨੇ ਜਾਣੇ ਉਹ ਤਾਂ ਦੱਸਿਆ ਸਿਰੇ ਮੇਰੇ ਨਾਲ ਗੱਲ ਹੋਈ ਬੰਦੇ ਭੱਜ ਗਏ ਉਹ ਜਿੰਨੇ ਹੈਗੇ ਇੱਥੇ ਕਿਥੋਂ ਆ ਰਿਆ ਜਨਾਲੇ ਆ ਰੇ ਜਨਾਲੇ ਆ ਰੇ ਤੇ ਕੋਈ ਆਸਲੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੇ ਪੁੱਛਿਆ ਕੋਈ ਨਹੀਂ ਆਇਆ ਕਿਵੇਂ ਦੇ ਹਾਲਾਤ ਨੇ ਅਸਲੇ ਜਿਹੜੇ ਪਾਣੀ ਪਾਣੀ ਵਧ ਗਿਆ ਰਾਤ ਅੱਜ ਰਾਤ ਦਾ ਵੀ ਕੱਲ ਵੀ ਠੀਕ ਹੀ ਹੈ ਪਰ ਖਸ਼ਾਮੀ ਵਧ ਗਿਆ ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਇਹੋ ਮੰਗ ਕੋਈ ਆਣ ਕੇ ਵੇਖਰ ਕੀ ਬੰਡਿਆ ਕੀ ਨਹੀਂ ਹਾਂ ਜਗਦੇਵ ਸਿੰਘ ਜੀ ਕਿਹੜਾ ਪਿੰਡ ਪਿੰਡ ਸ਼ਾਹਪੁਰ ਜਾਜਨ ਦੇਰਾ ਬਾਬੇ ਕਾਲੀ ਸਾਹਿਬ ਗੁਰਦਵਾਰੇ ਲਾਗੇ ਨੇ ਜੀ ਠੀਕ ਹੈ ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਇਆ ਹੈ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਪਾਣੀ ਪਹਿਲਾਂ ਤਾਂ ਘਟਿਆ ਸੀ ਹੁਣ ਫੇਰ ਪਾਣੀ ਲਗਾਤਾਰ ਵਧਣ ਲਿਆ ਰਾਤ ਦਾ ਕੁਝ ਪਾਣੀ ਸਥਿਰਿਆ ਘਟਣ ਨਹੀਂ ਲਿਆ ਬੰਨਾ ਤੇ ਜਿਹੜੇ ਪਰਿਵਾਰਕ ਮੈਂਬਰ ਐ ਇਸ ਵੇਲੇ ਕਿਸ਼ੋਰ ਖੇਤਾਂ ਜਾ ਚੁੱਕੇ ਐ ਕਿ ਕਿਦਾਂ ਹਜੇ ਵੀ ਨਹੀਂ ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਐ ਸਾਰੇ ਕਰਦੇ ਛੱਤ ਤੇ ਨੇ ਹਾਂਜੀ ਕਰਦੇ ਛੱਤ ਤੇ ਸਾਰੇ ਜੋ ਤੁਹਾਡਾ ਡੇਰੀ ਫਾਰਮ ਨਗਰ ਬਸ ਉਹਨਾਂ ਦਾ ਕਿਵੇਂ ਉਹ ਠੀਕ ਠਾਕ ਨੇ ਉਹਨਾਂ ਕੁਝ ਗਾਈਆਂ ਕੱਢੀਆਂ ਕੁਝ ਇਹ ਪ੍ਰਸ਼ਾਸਨੋਂ ਉਹ ਮਦਦ ਪਹੁੰਚੀ ਚਾਰੇ ਦੇ ਜਾਂ ਹੋਰ ਕੋਈ ਰਾਤ ਸਮਗਰੀ ਵਾਰ ਹਾਂਜੀ ਥੋੜਾ ਥੋੜਾ ਪਹੁੰਚਣ ਰਿਹਾ ਜੀ ਨਹੀਂ ਕਰ ਲੈ ਵੀਰ ਹਲਪ ਥੋੜਾ ਪਹੁੰਚਣ ਰਿਹਾ ਜੇ ਕੋਟ ਘਟਿਆ ਵੈਸੇ ਥੋੜਾ ਥੋੜਾ ਸਟਾਕ ਆਉਂਦਾ ਕੀ ਮੰਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਇਹ ਵੀ ਆਪਣੇ ਕੋਲ ਰਾਸ਼ਨ ਵਿਖਿਆ ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਕਿ ਬਦਵਾ ਦਾ ਇਹ ਕੰਮ ਮੰਨਦੇ ਜੀ ਮੇਰੀ ਮੰਨਦੇ ਇਹ ਪ੍ਰਸ਼ਾਸਨ ਦੀ ਗਲਤੀ ਕਰਕੇ ਸਾਰਾ ਕੋਈ ਹੋਇਆ ਜੇਕਰ ਟਾਈਮ 'ਚ ਸਫਾਈ ਹੋਈ ਟਾਈਮ 'ਚ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ ਬੰਨ ਪਹਿਲਾਂ ਬੰਨੇ ਹੁੰਦੇ ਪਤਾ ਹੀ ਮੌਨਸਨ ਸ਼ੁਰੂ ਹੋਣਾ ਬਿਲਕੁਲ ਬਿਲਕੁਲ ਜੀ ਹਨਾ ਜੀ ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ ਪ੍ਰਸ਼ਾਸਨ ਦੀ ਨਿਕਲੀ ਕਰਕੇ ਸਾਰਾ ਹੋ ਰਿਹਾ ਇਸ ਤੋਂ ਪਹਿਲਾਂ ਬੰਨ ਬੰਦ ਤੇ ਕੋਈ ਗੱਲ ਨਹੀਂ ਹਾਂਜੀ ਹਾਂਜੀ ਫਸਲ ਜਿਹੜੀ ਕਿੰਨੇ ਕ ਪਰਸੈਂਟ ਜਿਹੜੀ ਐਸੇ ਜਿਹੜੀ ਖਤਮ ਹੋ ਚੁੱਕੀ ਅਸਲ ਦਾ ਤਾਂ ਕੋਈ ਪਤਾ ਹੀ ਨਹੀਂ ਕਿ ਕਿੰਨੀ ਵਕਤਮ ਹੋ ਚੁੱਕੀ ਹੈ ਸਾਡਾ ਆਪਦਾ 70 ਕਿਲੇ ਝੋਨਾ ਸਾਰਾ ਸਾਰਾ ਜਾਓ ਜਾਓ ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ ਸੇਰੇ ਨੂੰ ਫੋਨ ਆਇਆ ਕੋਈ 7 ਵਜੇ ਨਾਲ ਤੇ ਗੱਡੀ ਡਿੱਗੀ ਨਾਲੇ ਆਉਂਦੀ ਸੀ ਤੇ ਰਿਸ਼ਤੇਦਾਰ ਇੱਥੇ ਉਦੋਂ ਆਲੀ ਆ ਤੇ ਕਹਿੰਦੇ ਗੱਡੀ ਵੇਖਿਆ ਪੱਥੇ ਕਹਿੰਦੇ ਬੰਦੇ ਭੱਜ ਗਏ ਉਧਾ ਤੇ ਇੱਥੇ ਛੜਕ ਟੁੱਟੀ ਨਾਲ ਨਾਲੇ ਦੇ ਉਹ ਗੱਡੀ ਰਾਤ ਹੀ ਡਿੱਗੀ ਥਾ ਬੰਦਿਆ ਤਾਂ ਭੱਜ ਗਏ ਪਤਾ ਵੇਖ ਕਿੰਨੇ ਜਣੇ ਸਵਾਰ ਸੀ ਗੱਡੀ ਜੇ ਪਰਾਂ ਦੇ ਕਿੰਨੇ ਜਾਣੇ ਉਹ ਤਾਂ ਦੱਸਿਆ ਸੇਰੇ ਮੈਨੂੰ ਗੱਲ ਹੋਈ ਬੰਦੇ ਭੱਜ ਗਏ ਉਧਾ ਜਿੰਨੇ ਹੈਗੇ ਵਿੱਚੋਂ ਕਿਥੋਂ ਆ ਰਹੇ ਜ ਨਾਲੇ ਆ ਰਹੇ ਨਾਲੇ ਆ ਰਹੇ ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਤਾਂ ਪੁੱਜਿਆ ਕੋਈ ਨਹੀਂ ਆਇਆ ਜੀ ਕਿਵੇਂ ਦੇ ਹਾਲਾਤ ਨੇ ਇਸ ਪਾਣੀ ਵਧਿਆ ਰਾਤ ਅੱਜ ਫਰਾਤਾ ਵੀ ਮੇਰੇ ਠੀਕ ਹੀ ਇਸ ਤਰ੍ਹਾਂ ਮੇ ਵਧ ਗਿਆ ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ ਇਹੋ ਮੰਗ ਕੋਈ ਆਣ ਕੇ ਵੇਖਰ ਕੀ ਬੰਡਿਆ ਕੀ ਨਹੀਂ ਹਾਂ ਜੁਗਦੇਵ ਸਿੰਘ ਜੀ ਕਿਹੜਾ ਪਿੰਡ ਪਿੰਡ ਸ਼ਾਹਪੁਰ ਜਾਜਨ ਜਿਹੜਾ ਬਾਬੇ ਕਾਲੀ ਸਾਹਿਬ ਗੁਰਦਵਾਰੇ ਲਾਗੇ ਨੇ ਜੀ ਠੀਕ ਹੈ ਕਿਵੇਂ ਦਾ ਜਿਹੜਾ ਅਸਲ ਮਾਹੌਲ ਜਿਹੜਾ ਹੈ ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਪਾਣੀ ਪਹਿਲਾਂ ਤਾਂ ਘਟਿਆ ਸੀ ਹੁਣ ਫੇਰ ਪਾਣੀ ਲਗਾਤਾਰ ਵਧਣ ਲਿਆ ਰਾਤ ਦਾ ਕੁਝ ਪਾਣੀ ਸੇਰੇ ਆ ਘਟਨਾ ਨਹੀਂ ਲਿਆ ਬਣਨਾ ਤੇ ਜਿਹੜੇ ਪਰਿਵਾਰਕ ਮੈਂਬਰ ਐਸੋਲੇ ਕਿਸ਼ੋਰ ਖੇਤਾਂ ਜਾਂ ਚੁਕੇ ਆ ਕਿ ਕਿਦਾਂ ਹਜੇ ਵੀ ਨਹੀਂ ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ ਕਰਦੇ ਛੱਤ ਤੇ ਹਾਂਜੀ ਕਰਦੇ ਛੱਤ ਤੇ ਸਾਰੇ ਜੋ ਤੁਹਾਡਾ ਡੇਰੀ ਫਾਰਮ ਨਗਰ ਬਸ ਉਹਨਾਂ ਦਾ ਕਿਵੇਂ ਉਹ ਠੀਕ ਠਾਕ ਉਹਨਾਂ ਕੁਝ ਗਾਈਆਂ ਕੱਢੀਆਂ ਕੁਝ ਨਹੀਂ ਕੱਢ ਸਕੇ ਪਾਣੀ ਦਾ ਵਹਾਅ ਜਿਆਦਾ ਤੇਜ਼ ਸੀ ਉੱਥੇ ਫਸ ਗਈਆਂ ਕਿਸੇ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੇ ਜਾਂ ਹੋਰ ਕੋਈ ਰਾਤ ਸਮਗਰੀ ਵਾਰ ਹਾਂਜੀ ਥੋੜਾ ਥੋੜਾ ਪਹੁੰਚਣ ਰਿਹਾ ਜੀ ਨਹੀਂ ਤੇ ਕਰ ਲੈ ਵੀਰ ਹਲਪ ਥੋੜਾ ਪਹੁੰਚਣ ਰਿਹਾ ਜੇ ਕੋਈ ਘਾਟਿਆ ਵੈਸੇ ਥੋੜਾ ਥੋੜਾ ਸਟ ਪ੍ਰਸ਼ਾਸਨ ਨੇ ਆਪਣੇ ਕੋਲ ਰਾਸ਼ਨ ਦਸਿਆ ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਕਿਉਂਕਿ ਗਾਵਾਂ ਦਾ ਇਹ ਕਹੀ ਮੰਨਦੇ ਜੀ ਜੋ ਮੇਰੀ ਮੰਨਦੇ ਜੀ ਇਹ ਪ੍ਰਸ਼ਾਸਨ ਦੀ ਗਲਤੀ ਕਰਕੇ ਸਾਰਾ ਕੋਈ ਹੋਇਆ ਜੇਕਰ ਟਾਈਮ ਸਿਰ ਸਫਾਈ ਹੋਈ ਟਾਈਮ ਸਿਰ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ ਨੂੰ ਬੰਨ ਪਹਿਲਾਂ ਬੰਨੇ ਹੁੰਦੇ ਪਤਾ ਹੀ ਮੌਨਸਨ ਸ਼ੁਰੂ ਹੋਣਾ ਬਿਲਕੁਲ ਬਿਲਕੁਲ ਜੀ ਹਨਾ ਜੀ ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ ਪ੍ਰਸ਼ਾਸਨ ਦੀ ਨਿਗਹਿਲੀ ਕਰਕੇ ਸਾਰਾ ਹੋ ਰਿਹਾ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ ਹਾਂਜੀ ਹਾਂਜੀ ਫਸਲ ਜਿਹੜੀ ਕਿੰਨੇ ਕ ਪਰਸੈਂਟ ਜਿਹੜੀ ਐਸੇ ਜਿਹੇ ਖਤਮ ਹੋ ਚੁੱਕੀ ਅਸਲ ਦਾ ਤਾਂ ਕੋ ਪਤਾ ਹੀ ਨਹੀਂ ਕਿ ਕਿੰਨੀ ਵਾਰ ਮੌਜੂਦ ਹੈ ਸਾਡਾ ਆਪ ਦਾ 70 ਕਿਲੇ ਝੋਨਾ ਸਾਰਾ ਸਰਾ ਫਾਰੇ ਦੇਖ ਕੇ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027